ਜਵਾਕ ਲੈ ਕੇ ਫੜਾ ਦਾ ਵੀ ਕੋਈ ਐ ਨਹੀਂਗਾ।
ਠੀਕ ਆ, ਓਕੇ ਓਕੇ। ਲਓ ਜੀ, ਕੱਦ ਕਾਠ ਤੇ ਪਿੱਠ ਪੁੜਾ ਤੇ ਤੋਰਾ ਤੁਹਾਨੂੰ ਵਿਖਾਈ ਦਿੰਦੇ ਭਰਾ। ਲਓ ਜੀ, ਚੰਗਾ ਪਲਿਆ ਵਾ। ਲਓ ਜੀ, ਛੇਵੇਂ ਨੰਬਰ ਤੇ ਬਾਈ ਕਹਿੰਦਾ ਆਇਆ, ਸਰਟੀਫਿਕੇਟ ਤੁਹਾਨੂੰ ਵਿਖਾਤਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੋਨਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਦੇ ਫਾਰਮ 'ਚ ਆਏ ਅੱਜ ਤੇ ਬਾਈ ਕੋਲ ਟੌਪ ਦਾ ਹੈਗਾ ਝੋਟਾ ਵਿਕਾਊ। ਠੀਕ ਹੈ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਦਲਜੀਤ ਸਿੰਘ ਕਾਲਾ ਡੈਰੀ ਫਾਰਮ ਹੈ ਜੀ,
ਠੀਕ ਆ, ਪਿੰਡ, ਜ਼ਿਲ੍ਹਾ ਆਪਣਾ ਕਿਹੜੇ ਪਿੰਡ ਨੇੜੇ ਲੱਗੇ ਦੇ ਨਾਲ?
ਭੋਨਾ ਜੀ, ਮੋਗਾ। ਆਪਣੇ ਤਿੰਨ ਕਿਲੋਮੀਟਰ ਤੋਂ ਡਾਲੇ ਤੋਂ ਵੀ ਭੋਨਾ, ਤਿੰਨ ਕਿਲੋਮੀਟਰ ਹੀ ਬੁੱਗੀਪੁਰੇ ਤੋਂ ਵੀ ਭੋਨਾ ਆ ਜਾਂਦਾ ਵਾ, ਤੇ ਤਿੰਨ ਕਿਲੋਮੀਟਰ ਹੀ ਮੋਗੇ ਤੋਂ ਭੋਨਾ ਆ ਜਾਂਦਾ, ਤੇ ਤਿੰਨ ਕਿਲੋਮੀਟਰ ਹੀ ਮਹਿਰੋਂ ਦੇ ਵਿਚਾਲੇ ਆ।
ਹਾਂਜੀ ਹਾਂਜੀ, ਠੀਕ ਆ। ਜਿਹੜਾ ਆਪਣੇ ਕੋਲ ਝੋਟਾ ਵੀਰੇ ਉਹ ਕਿੰਨਾ ਟਾਈਮ ਹੋ ਗਿਆ ਆਪਣਾ ਪਾਲਾ ਸੀ ਤੇ ਕੀ ਗੱਲਬਾਤ ਹੋਈ ਦੱਸਿਓ।
ਇਹ ਆਪਾਂ ਲਿਆ ਸੀਗਾ ਜੀ ਬੱਚਾ, ਤੇ ਇਹ ਆਪਣਾ ਚੜੈਕ ਮੇਲੇ ਦੇ ਛੇਵੇਂ ਨੰਬਰ ਦਾ ਆਇਆ, ਹੁਣ ਢਾਈ ਸਾਲਾਂ ਦਾ ਹੈ।
ਹਾਂਜੀ ਹਾਂਜੀ, ਜਿਹੜਾ ਇੱਕ ਨੰਬਰ ਤੇ
ਚੜੈਕ ਮੇਲੇ ਦੇ ਛੇਵੇਂ ਨੰਬਰ ਤੇ ਆਇਆ ਹੋਇਆ ਆ।
ਛੇਵੇਂ ਨੰਬਰ ਤੇ ਆ, ਇਹ ਸਰਟੀਫਿਕੇਟ ਦਿੱਤਾ ਆ।
ਹਾਂ ਹਾਂਜੀ,
ਦੂਜੇ ਲੋਟ ਕਰ ਦਿਓ, ਚੈੱਕ ਕਰ ਸਕਦੇ ਹੋ ਭਰਾ। ਤੁਹਾਨੂੰ ਝੋਟਾ ਦਿਖਾਉਣੇ ਆ, ਬਹੁਤ ਹੀ ਸੋਹਣਾ ਤੇ ਬਹੁਤ ਹੀ ਸ਼ਾਨਦਾਰ। ਬਾਕੀ ਬਾਈ ਕਹਿੰਦਾ ਰਿਜ਼ਲਟ ਵੀ ਆਇਆ, ਬਾਅਦ ਤੁਹਾਨੂੰ ਰਿਜ਼ਲਟ ਦਿਖਾਵਾਂਗੇ, ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ ਝੋਟਾ ਤੇ ਬਾਈ ਨੇ ਸੇਲ ਕਰਨਾ। ਠੀਕ ਹੈ ਜੀ। ਲਓ ਜੀ, ਕੱਦ ਕਾਠ ਸੁੱਖ ਨਾਲ ਸੋਹਣਾ ਬਾਈ ਹੋਇਓ ਮਾੜਾ ਲਵੇ ਇਧਰ ਨੂੰ ਤੇ ਬਾਈ ਦੇ ਮੋਢਿਆਂ ਤੱਕ ਆਂਦਾ, ਦੇਖ ਲਓ, ਜੱਜਮੈਂਟ ਕਰ ਸਕਦੇ ਹੋ, ਮੋਢੇ ਤੋਂ ਵੀ ਟੱਪੀ ਜਾਂਦਾ ਦੇਖ ਲਓ। ਬਾਈ ਸਾਢੇ ਕੁ ਪੰਜ ਫੁੱਟ ਕੱਦ ਹੈਗਾ ਤੁਹਾਡਾ? ਹਾਂ, ਛੇ ਫੁੱਟ ਦੇ ਤੇ ਦੇਖ ਸਕਦੇ ਹੋ।
ਮੇਰਾ ਛੇ ਫੁੱਟ ਦੇ ਨੇੜੇ ਆ ਵੀਰੇ।
ਤੇ ਕਿੰਨੀ ਉਮਰ ਵੀਰੇ ਦੱਸਿਓ ਇਹਦੀ ਮਾੜੀ ਕੀ ਗੱਲ।
ਇਹ ਢਾਈ ਸਾਲ ਆ, ਦੋ ਦੰਦ ਆ ਵੀਰੇ, ਆਪਾਂ ਦਿਖਾਵਾਂਗੇ ਮੂਹਰੇ ਦੰਦ ਵੀ।
ਠੀਕ ਠੀਕ ਆ, ਦੋ ਸਾਲ ਦਾ, ਢਾਈ ਸਾਲ ਦਾ ਸੌਰੀ।
ਹਾਂਜੀ, ਢਾਈ ਸਾਲ ਦਾ। ਹਾਂਜੀ,
ਤੇ ਰਿਜ਼ਲਟ ਬਾਈ ਹੁਣ ਤੱਕ ਕਿੰਨੇ ਆ ਗਏ ਇਹਦੇ?
ਇਹਦੇ ਬੱਚੇ ਆਪਣੇ ਕੋਲੇ ਬੈਠੇ ਆ ਦੋ ਤਾਂ, ਇੱਕ ਤਾਂ ਆ ਬੈਠਾ ਬੱਚਾ ਬਾਈ, ਇੱਕ ਤਾਂ ਆ ਕੱਟਾ ਬੈਠਾ, ਇੱਕ ਉਹ ਹੁਣੇ ਸੂਈ ਵੀ ਮੱਝ ਆ, ਇੱਕ ਉਧਰ ਬੂਰਾ ਕੱਟੀ ਆ ਉਧਰਲੇ ਪਾਸੇ ਆਪਣੇ ਕੋਲੇ ਫਾਰਮ ਦੇ ਵਿੱਚ ਬੂਰੀ ਮੱਝ ਬਣਵਾਈ ਸੀ।
ਹਾਂਜੀ ਠੀਕ ਆ, ਉਹ ਵੀ ਵਿਖਾਈ ਦਿੰਦੇ, ਉਹ ਵੀ ਵਿਖਾਈ ਦਿੰਦੇ ਬਾਅਦ ਚ, ਫਿਰ ਆਪਾਂ ਕਰ ਲੈਂਦੇ ਆ।
ਹਾਂਜੀ
ਤੇ ਉਹ ਬਾਈ ਬੂਰੀ ਮੱਝ ਦੀ ਕੱਟੀ ਹੈ ਨਾ ਜੀ?
ਹਾਂਜੀ, ਆ ਬੂਰੀ ਮੱਝ ਮੀਣੀ ਦੀ
ਅਸਾਂ ਮੀਣੀ ਦੀ ਇਹ ਕੱਟੀ ਆ ਤੇ ਰਿਜ਼ਲਟ ਦਿਖਾ ਦਿੰਦੇ ਭਰਾ ਤੁਹਾਨੂੰ। ਤੇ ਬਹੁਤ ਹੀ ਸੋਹਣੀ ਕੱਟੀ ਆ ਤੇ ਪਿੱਠ ਪੁੜਾ ਮੰਨ ਲਓ ਵੀ ਝੋਟੇ ਤੇ ਹੀ ਗਿਆ ਸਾਰਾ ਤੇ ਚੰਗੀ ਕੱਦ ਦੀ ਆ ਬਈ। ਮਾੜਾ ਖੜਾ ਕਰ ਦੂੰ ਬੱਚੇ ਨੂੰ।
ਉੱਠੇ ਸੁਸਤੀ ਪਈ ਆ।
ਲਓ ਜੀ, ਕੱਟੀ ਬਹੁਤ ਸੋਹਣੀ ਆ ਤੇ ਰਿਜ਼ਲਟ ਆ ਬਾਈ ਦਾ ਇਹਦਾ ਕੱਟੇ ਦਾ ਝੋਟੇ ਦਾ, ਤੇ ਤੇ ਚੈੱਕ ਕਰ ਸਕਦੇ ਹੋ। ਪਿੱਠ ਪੁੜਾ ਕਰਮਾਂ ਵਾਲੀ ਦਾ ਉਹਦੇ ਤੇ ਗਿਆ, ਠੀਕ ਹੈ ਨਾ। ਪਰ ਹੈ ਇਹ ਬੂਰੀ ਮੱਝ ਦੀ ਆ, ਪਰ ਫੇਸ ਕੁਆਲਿਟੀ ਤੇ ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇਹ ਰਿਜ਼ਲਟ ਹੈ ਇਹਦਾ। ਲਓ ਜੀ, ਦੇਖ ਸਕਦੇ ਹੋ ਰਿਜ਼ਲਟ ਸੁੱਖ ਨਾਲ ਬਹੁਤ ਸੋਹਣੇ ਆਉਂਦੇ ਆ। ਠੀਕ ਹੈ ਜੀ। ਲਓ ਜੀ, ਤੁਹਾਨੂੰ ਦਿਖਾਉਣੇ ਆ ਹੁਣ ਬਾਈ ਦਾ ਫਾਰਮ ਬਹੁਤ ਸੋਹਣਾ ਖੁੱਲਾ ਡੁੱਲਾ ਤੇ ਬਾਈ ਦੇ ਮੱਝਾਂ ਹੀ ਜ਼ਿਆਦਾ ਰੱਖੀਆਂ ਹੋਈਆਂ, ਇੱਕ ਦੋ ਗਾਵਾਂ ਭਰਾ ਮੈਂ ਬਾਈ ਕੋਲ। ਝੋਟਾ ਦਾ ਤੁਹਾਨੂੰ ਪੂਰਾ ਤਰ੍ਹਾਂ ਦਿਖਾਵਾਂਗੇ ਕਰਮਾਂ ਵਾਲੇ ਦਾ।
ਲਓ ਜੀ।
ਬਾਕੀ ਜੈਲਾ ਜੁਲਾ ਬਹੁਤ ਆ ਬਾਈ ਜੀ, ਜੈਲਾ ਜੁਲਾ ਬਹੁਤ ਆ, ਅੰਤੋਂ ਵਾਲਾ ਐ ਨੀ ਭਾਈ ਜਵਾਕ ਲੈ ਕੇ ਫੜਾ ਲਵੇ ਕੋਈ ਐ ਨਹੀਂਗਾ।
ਹਾਂਜੀ, ਠੀਕ ਠੀਕ ਆ, ਓਕੇ ਓਕੇ। ਲਓ ਜੀ, ਕੱਦ ਕਾਠ ਤੇ ਪਿੱਠ ਪੁੜਾ ਤੇ ਤੋਰਾ ਤੁਹਾਨੂੰ ਵਿਖਾਈ ਦਿੰਦੇ ਭਰਾ। ਲਓ ਜੀ, ਚੰਗਾ ਪਲਿਆ ਵਾ। ਲਓ ਜੀ, ਛੇਵੇਂ ਨੰਬਰ ਤੇ ਬਾਈ ਕਹਿੰਦਾ ਆਇਆ, ਸਰਟੀਫਿਕੇਟ ਤੁਹਾਨੂੰ ਵਿਖਾਤਾ। ਠੀਕ ਹੈ ਜੀ। ਲਓ ਜੀ, ਪਤਲੇ ਪਿੰਡੇ ਚ ਆ ਬਾਈ ਹਨਾ।
ਹਲ ਹਾਂ,
ਇੱਕ ਮਿੰਟ ਮੈਂ ਟੈਸਟੀਕਲ ਵੀ ਵਿਖਾ ਦਾਂ। ਲਓ ਜੀ, ਥੋੜਾ ਜਿਹਾ ਹੁਣ ਉੱਠ ਕੇ ਆਇਆ ਨਾ, ਇਸ ਕਰਕੇ
ਲਓ ਦੰਦ ਵੀ ਦਿਖਾ ਦਿਓ ਇਹਨੇ।
ਦੰਦ ਵਿਖਾ ਦਿਓ।
ਓਏ
ਲਓ ਜੀ,
ਹੂੰ
ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਆ ਜੀ, ਠੀਕ ਆ। ਲਓ ਜੀ, ਠੀਕ ਆ, ਦੇ ਅੱਗੇ ਦੇ ਅੱਗੇ।
ਠੀਕ ਹੈ ਨਾ।
ਲਓ ਜੀ, ਬਾਈ ਦਾ ਪੂਰਾ ਸ਼ੌਂਕ ਨਾਲ ਪਾਲਿਆ ਵਾ ਭਰਾ। ਠੀਕ ਹੈ ਜੀ। ਲਓ ਜੀ, ਸਿੰਗੀ ਸੁੰਗੀ, ਫੇਸ ਕੁਆਲਿਟੀ ਤੋਰ ਦੋ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਇੱਥੇ ਰੋਕ ਲਓ ਵੀਰੇ, ਮੈਂ ਮਾੜਾ ਸਿੰਗ ਦਿਖਾ ਦਈਏ ਇਹਦੇ। ਹਾਂ, ਲਓ ਜੀ, ਫਿਰ ਚੈੱਕ ਕਰ ਲਓ। ਸਿੰਗੀ ਸੁੰਗੀ ਦਿਖਾ ਦੀ ਸਮਾਰ ਬਾਈ। ਹੁਣ ਪਤਾ ਵੀ ਕਿਹੜੇ ਬੱਚਾ ਬੱਚਾ ਇਹ?
ਨਹੀਂ ਵੀਰੇ, ਆਪਾਂ ਲਿਆ ਹੋਇਆ ਵਾ ਕਿਸੇ ਤੋਂ, ਬੰਦੇ ਨੇ ਹੁਣ ਦੱਸਿਆ ਨਹੀਂਗਾ ਕਿਹਦਾ ਬੱਚਾ ਵਾ।
ਠੀਕ ਆ, ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ ਫੇਸ। ਠੀਕ ਆ ਜੀ, ਲੈ ਚਲੋ ਭਰਾ।
ਆ
ਲਓ ਜੀ, ਦੇਖ ਸਕਦੇ ਹੋ ਭਰਾ, ਚੰਗਾ ਪਲਿਆ ਪੋਸਾ ਵਾ, ਰਿਜ਼ਲਟ ਬਹੁਤ ਸੋਹਣੇ ਆਏ ਵੇ ਆ ਤੇ ਪੂਰਾ ਤੁਸੀਂ ਦੇਖ ਸਕਦੇ ਹੋ ਭਰਾ।
ਜਾ ਆ ਜਾ।
ਲਓ ਜੀ, ਲਓ ਜੀ, ਤੁਸੀਂ ਦੇਖ ਸਕਦੇ ਹੋ ਮੱਝ ਦੇ ਬਰੋਬਰ ਤੋਂ ਗੱਠ ਉੱਚਾ ਹੋ। ਹਾਂਜੀ ਬਾਈ, ਰੇਟ ਇਹਦਾ
ਰੇਟ ਬਾਈ ਫੋਨ ਤੇ ਹੀ ਕਰਾਂਗੇ।
ਜਾਇਜ਼ ਹੀ ਹੋਊਗਾ ਜੀ?
ਹਾਂ ਜੀ, ਜੈ ਜੀ
ਸਰਟੀਫਿਕੇਟ ਆਪਾਂ ਜੇ ਕਿਸੇ ਨੇ ਫੋਟੋ, ਹਾਂ, ਦੇ ਦੋਗੇ ਨਾਲ, ਠੀਕ ਹੈ ਨਾ?
ਨਾਲ ਦੇਵਾਂਗੇ। ਹਾਂ, ਨਾਲ ਦੇਵਾਂਗੇ।
ਠੀਕ ਆ। ਲਓ ਜੀ, ਠੀਕ ਹੈ ਜੀ। ਤੇ ਬਾਈ ਕਿੰਨਾ ਕੁ ਟਾਈਮ ਹੋਊਗਾ ਆਪਣੇ ਫਾਰਮ ਖੋਲ੍ਹਣ ਨੂੰ ਤੁਹਾਡਾ?
ਇਹਨੂੰ ਹੋ ਗਏ ਪੰਦਰਾਂ ਕੁ ਸਾਲ ਹੋ ਗਏ।
ਠੀਕ ਆ। ਤੇ ਆਪਣੇ ਕੋਲ ਦੇਸੀ ਘਿਓ ਵੀ ਮਿਲ ਜਾਂਦਾ?
ਹਾਂਜੀ, ਦੇਸੀ ਘਿਓ ਆਪਣੇ ਕੋਲੇ ਹੁੰਦਾ ਜੀ ਸਾਰਾ, ਘਰ ਦਾ ਪਿਓਰ ਜਮਾ।
ਠੀਕ ਆ, ਘਰ ਦਾ ਜਮਾ ਪਿਓਰ ਇੱਕ ਨੰਬਰ।
ਕੋਲੇ ਭਾਈ ਬਹਿ ਕੇ ਬਣਵਾ ਲਵੇ ਬੰਦਾ।
ਅੱਛਾ, ਕੋਲੇ ਬੈਠ ਕੇ ਬਣਵਾ ਲਏ ਭਾਵੇਂ।
ਹਾਂ, ਕੋਈ ਕੋਲੇ ਬਹਿ ਕੇ ਬਣਵਾ ਲਵੇ।
ਠੀਕ ਆ। ਲੋ ਭਰਾ, ਬਾਈ ਦਾ ਫਾਰਮ ਆ, ਤੁਹਾਨੂੰ ਦੇਖ ਹੀ ਗਿਆ, ਚੈੱਕ ਕਰ ਸਕਦੇ ਹੋ। ਬਾਈ ਕਹਿੰਦਾ ਦੇਸੀ ਘਿਓ ਜਮਾ ਇੱਕ ਨੰਬਰ ਘਿਓ ਹੁੰਦਾ ਬਾਈ। ਬੁੱਕ ਹੀ ਰਹਿੰਦਾ ਬਾਈ ਪਹਿਲਾਂ ਪਹਿਲੀ ਬੁੱਕ ਕਰ ਲੈਂਦਾ ਗਾ।
ਹਾਂ, ਬਾਕੀ ਬਈ ਯੂਪੀ ਜਾਂਦਾ ਯਾਰ, ਜਿੰਨੇ ਨਾਲ ਦੇ ਆਪਣੇ ਕੰਮ ਕਰਨ ਵਾਲੇ ਉਹੀ ਲੈ ਜਾਂਦੇ ਆ।
ਠੀਕ ਆ।
ਹਾਂ।
ਲੋ ਭਰਾ, ਜੇ ਕਿਸੇ ਨੇ ਜਮਾ ਪਿਓਰ ਲੈਣਾ ਤਾਂ ਬਾਈ ਕਹਿੰਦਾ ਇੱਕ ਨੰਬਰ ਘਿਓ ਹੋਊ, ਚਾਹੇ ਟੈਸਟ ਕਰਵਾ ਲਓ ਲੈਬੋਰਟਰੀ ਤੋਂ। ਠੀਕ ਹੈ ਨਾ? ਫਾਰਮ ਦੇਖ ਸਕਦੇ ਹੋ ਬਾਈ ਦਾ, ਜਮਾ ਓਰੀਜਨਲ ਜੈਨੂਇਨ ਘਿਓ ਮਿਲੂਗਾ, ਕੋਈ ਉਹਦੇ ਚ ਦੋ ਨੰਬਰ ਵਾਲੀ ਗੱਲਬਾਤ ਨਹੀਂ ਹੋਣੀ। ਇੱਕ ਨੰਬਰ ਘਿਓ ਦੇਸੀ, ਜੇ ਕਿਸੇ ਨੇ ਸ਼ੌਕੀਨ ਆ ਤਾਂ ਦੇਸੀ ਮੱਝਾਂ ਦਾ ਜਮਾ ਘਿਓ ਮਿਲੂਗਾ ਬਾਈ ਤੋਂ। ਬਾਈ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। Okay, bye.